ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ, ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਤੇ ਮੈਂ ਅੱਜ ਤੋਂ 3 ਦਿਨ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਟੀਮ ਨੂੰ ਬੇਨਤੀ ਰੂਪ ਚ ਸੱਦਾ ਦਿੱਤਾ ਸੀ ਕਿ ਆਓ, ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ, ਦੁਨੀਆ ਦੇ ਕਿਸੇ ਕੋਨੇ ਚੋਂ ਵੀ ਲੈ ਆਓ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ। ਇੱਕ ਟੀਵੀ ਚੈਨਲ, ਇੱਕ ਤੁਸੀਂ, ਇੱਕ ਮੈਂ, ਇੱਕ ਕਮਰਾ, ਹਾਂਜੀ, ਉਹਦੇ 'ਚ ਲਾਈਵ ਲੋਕੀ ਦੇਖਣਗੇ, ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ, ਕਿਉਂ ਪੰਥ ਨੂੰ, ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਿਉਂ ਛਲਾਵਾ ਦਿੱਤਾ ਜਾ ਰਿਹਾ ਹੈ, ਕਿਉਂ ਧੋਖਾ ਕੀਤਾ ਜਾ ਰਿਹਾ ਹੈ। ਔਰ ਨਾਲੇ ਆਪਾਂ ਵੀ ਨਿਰਣਾ ਕਰ ਲਾਂਗੇ। ਪਹਿਲੀ ਤਾਂ ਗੱਲ ਹੈ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਆਉਣ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ, ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ। ਔਰ ਜਿਹੜਾ ਰਹਿੰਦਾ ਸੱਚ ਹੈ, ਖੁੱਲ੍ਹ ਕੇ ਜਿਹੜਾ ਸੱਚ ਹੈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਸਵਾਲ ਤੁਹਾਡੇ ਹੋਣਗੇ ਤੇ ਕੇਵਲ ਮੇਰੇ ਜਵਾਬ ਹੋਣਗੇ, ਮੈਂ ਸਵਾਲ ਵੀ ਨਹੀਂ ਕਰਦਾ। ਆਓ ਸਾਹਮਣੇ ਨਿਰਣਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਹੈ, ਕਿਹੜੇ ਲੋਕ ਇੱਕ ਸੋਚ ਤੇ ਖੜੇ ਆ, ਡਟੇ ਆ। ਔਰ ਪੰਜਾਬ ਦੀ ਵਿਧਾਨ ਸਭਾ 1984 ਦਾ ਸਾਕਾ ਹੋਇਆ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦਾ, ਤੇ 2007 ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਚਾਹੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ, ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਬੇਅੰਤ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਤੇ ਮੈਨੂੰ ਮਾਣ ਹੈ, ਜਿਨ੍ਹਾਂ ਨੇ ਕੌਮ ਦੀ ਪੱਗ ਰੱਖੀ ਸੀ।
ਔਰ ਸ਼ਹੀਦ ਭਾਈ ਜਿੰਦਾ ਜਿਹੜੇ ਸਾਡੇ ਸਾਥੀ ਸੀ, ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀ, ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀ। ਭਾਈ ਸੁੱਖਾ, ਜਿਨ੍ਹਾਂ ਦੀ ਏਡੀ ਵੱਡੀ ਸ਼ਹਾਦਤ ਤੇ ਏਡੇ ਵੱਡੇ ਕਾਰਨਾਮੇ ਕਿ ਪੰਜਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ। ਜੇ ਉੱਥੇ ਇੰਦਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਭਾਵੇਂ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ, ਤੇ ਮੈਂ ਜੋ ਖੁਸ਼ੀ ਮਨਾਈ ਸੀ, ਜੋ ਮੈਂ ਨੱਚ ਕੇ ਦਿਖਾਇਆ ਸੀਗਾ, ਨੱਚਿਆ ਸੀਗਾ, ਉਹੀ ਮੈਂ ਵਿਧਾਨ ਸਭਾ 'ਚ ਨੱਚ ਕੇ ਦਿਖਾਇਆ। ਔਰ ਕਾਂਗਰਸ ਦੇ ਜ਼ੁਲਮਾਂ ਦਾ, ਬੇਅੰਤੇ ਬੁੱਚੜ ਦੇ ਜ਼ੁਲਮਾਂ ਦਾ ਜੇ ਕਿਸੇ ਨੇ ਉੱਥੇ ਜ਼ਿਕਰ ਕੀਤਾ, ਭਾਵੇਂ ਕਿ ਮੈਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਰਿਹਾ, ਕਾਂਗਰਸੀਆਂ ਦੀਆਂ ਚੀਕਾਂ ਵੀ ਵੱਜਦੀਆਂ ਰਹੀਆਂ ਤੇ ਮੈਨੂੰ ਅੱਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ। ਤੇ ਫਿਰ ਜੋ ਅੱਗੋਂ ਮੈਂ ਜਵਾਬ ਦਿੱਤਾ, ਉਹ ਵੀ ਹਰ ਇੱਕ ਸਿੱਖ ਜਾਣਦਾ ਕਿ ਵਿਰਸਾ ਸਿੰਘ ਵਲਟੋਹਾ ਨੇ ਕੀ ਕਿਹਾ ਸੀਗਾ। ਅੱਜ ਵੀ ਰਿਕਾਰਡ ਬੋਲਦਾ ਹੈ। ਜੇਲ੍ਹਾਂ ਕੱਟਣੀਆਂ, ਤਸੀਹੇ ਝੱਲਣੇ, ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ, ਇਹ ਕੋਈ ਆਸਾਨ ਨਹੀਂ ਗਾ ਕਿ ਕੌਮ ਤੇ ਆਸਾਨ ਹੈ। ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ, ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ, ਜਿਸ ਅਕੀਦੇ ਦੀ ਗੱਲ ਕਰਦੇ ਜੇ, ਜਿਸ ਸੋਚ ਦੀ ਗੱਲ ਕਰਦੇ ਜੇ, ਯਾਰ ਉੱਤੇ ਤੇ ਖੜ ਜਾਓ, ਉਹਦੇ ਤੇ ਤੇ ਖੜ ਜਾਓ। ਖੜਦਾ ਉੱਤੇ ਕੋਈ ਹੈ ਨਹੀਂ। ਕੱਲ੍ਹ ਗੱਲਾਂ ਹੋਰ ਸੀ, ਅੱਜ ਹੋਰ ਹੈ। ਮੇਰੇ ਬਾਰੇ ਜੀ ਵਿਰਸਾ ਸਿੰਘ ਵਲਟੋਹਾ ਨੇ ਬਾਹਾਂ ਖੜੀਆਂ ਕਰਤੀਆਂ। ਕਿਹੜੇ ਤੁਹਾਡੇ ਪਿਓ ਨੇ ਵੇਖਿਆ ਸੀ ਵਿਰਸਾ ਸਿੰਘ ਵਲਟੋਹੇ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ? ਤੁਹਾਡੇ ਉੱਥੇ ਕਈ ਬਾਪੂ ਜਿਹੜੇ ਆ, ਉਹ ਘੇਰੇ 'ਚ ਫੜੇ ਗਏ। ਹਾਂਜੀ, ਹੋਰ ਬੜੇ ਫੜੇ ਗਏ। ਤੁਹਾਡੇ ਕੁਛ ਲੱਗਦੇ, ਉਹਨਾਂ ਦਾ ਤਾਂ ਨਾਂ ਨਹੀਂ ਜੇ ਲੈਂਦੇ। ਵਿਰਸਾ ਸਿੰਘ ਵਲਟੋਹੇ ਦੀ ਕਰਦੇ ਜੇ। ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ, ਮੈਨੂੰ ਮਾਣ ਹੈ ਜਿਸ ਤਰ੍ਹਾਂ ਦੇ ਮੈਂ ਤਸੀਹੇ ਝੱਲੇ ਆ, ਜਿਸ ਤਰ੍ਹਾਂ ਦੀਆਂ ਮੈਂ ਜੇਲ੍ਹਾਂ ਕੱਟੀਆਂ ਹੈ, ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ, ਕਦੀ ਝੁਕੇ ਨਹੀਂ, ਕਦੇ ਈਨ ਨਹੀਂ ਮੰਨੀ। ਇਹ ਨਹੀਂ ਕਿ ਪੁਲਿਸ ਦੇ ਅੱਗੇ ਲੱਗ ਕੇ ਭੱਜ ਉੱਠੇ ਆ। ਪੁਲਿਸ ਮੈਨੂੰ ਚੁੱਕਣ ਪਈ ਜਦੋਂ ਮੈਂ ਜੇਲ੍ਹ ਚੋਂ ਰਿਹਾਅ ਹੋਇਆ, ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਵਲਟੋਹਾ ਸਾਹਿਬ ਰੁਕ ਜਾਓ, ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਹੈ, ਅੰਦਰ ਚਲੇ ਜਾਓ। ਮੈਂ ਕਿਹਾ ਇਹ ਕਮਜ਼ੋਰਾਂ ਦਾ ਕੰਮ ਹੁੰਦਾ ਹੈ। ਮੈਂ ਕਿਹਾ ਹਿੱਕ 'ਚ ਵੱਜੂ। 7 ਸਾਲਾਂ ਬਾਅਦ ਮੈਂ ਰਿਹਾਅ ਹੋਇਆ ਸੀਗਾ, 7 ਸਾਲਾਂ ਤੋਂ ਉੱਤੇ ਸਮੇਂ ਤੋਂ ਬਾਅਦ। ਹਾਂਜੀ, ਤੇ ਮੈਨੂੰ ਬਾਹਰ ਨਿਕਲਦਿਆਂ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ, ਮੈਂ ਕਿਹਾ ਆਓ ਚੱਲੀਏ। ਅਗਲੇ ਲੈ ਗਏ। ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰ ਚੁੱਕਿਆ ਤੇ ਕਿੱਥੇ ਕਿੱਥੇ ਰੱਖਿਆ। ਤੇ ਜੋ ਅਸੀਂ ਝੱਲਿਆ ਜੀ, ਤੁਸਾਂ ਖੇਡ ਹੀ ਬਣਾ ਤੀ।
ਕਿਹੜੀ ਬਣਾ ਦਿੱਤੀ ਤੁਸੀਂ ਲੋਕਾਂ ਨੇ? ਤੁਸੀਂ ਤੋਲਦੇ ਹੀ ਨਹੀਂ, ਦੇਖਦੇ ਹੀ ਨਹੀਂ ਜੇ। ਜਿਹੜੇ ਲੋਕਾਂ ਨੇ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਮੰਨੀ ਜਾਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ, ਸਾਡਾ ਏਜੰਡਾ ਹੀ ਨਹੀਂਗਾ, ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ। ਹਾਂਜੀ, ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ, ਜੇ ਵੱਜੇ ਆ ਤੇ ਹਿੱਕ 'ਚ ਵੱਜੇ ਆ, ਪੁਲਿਸ ਭਜਾਈ ਹੋਊਗੀ। ਹਾਂਜੀ, ਦਿੱਲੀ ਦੀਆਂ ਚੀਕਾਂ ਪਵਾਈਆਂ ਹੋਣਗੀਆਂ, ਦਿੱਲੀ ਦੇ ਪੁਲਿਸ ਹੈੱਡਕੁਆਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ ਵਿਰਸਾ ਸਿੰਘ ਵਲਟੋਹਾ ਵੀ ਇੱਕ ਸੀਗਾ। ਗੱਲਾਂ ਕਰਦੇ ਜੀ ਯਾਰ ਤੁਸੀਂ। ਹਾਂਜੀ, ਤੇ ਤੁਸੀਂ ਤੇ ਪੁਲਿਸ ਦੇ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ ਜੇ। ਮੈਂ ਕਿਸੇ ਦਾ ਨਾਂ ਲੈ ਕੇ ਨਹੀਂ ਗੱਲ ਕਰਦਾ, ਤੇ ਪਰ ਦੂਸਰੀ ਗੱਲ ਇਹ ਦੱਸ ਦਿਓ, ਆਤਮ ਸਮਰਪਣ ਕਰਨਾ ਇਹ ਬਹਾਦਰੀ ਹੈ? ਮੇਰਾ ਜੀ ਨਹੀਂ ਸੀ ਗੱਲਾਂ ਕਰਦਾ ਇਹਨਾਂ ਗੱਲਾਂ ਕਰਨ ਨੂੰ। ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ। ਹਾਂਜੀ, ਆਤਮ ਸਮਰਪਣ ਕੀਤਾ ਕਿਹਦੇ ਰਾਹੀਂ? ਭਾਈ ਜਸਵੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰਿਹਾ, ਮੈਨੂੰ ਵਿੱਚ ਨਾ ਲਿਆ, ਸਾਡੇ ਸਤਿਕਾਰਯੋਗ ਆ। ਹਾਂਜੀ, ਉਹਨਾਂ ਨੂੰ ਉੱਤੋਂ ਬਾਹਰੋਂ ਸੱਜਿਓਂ ਖੱਬਿਓਂ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ। ਭਾਈ ਜਸਵੀਰ ਸਿੰਘ ਵੀ ਇਸ ਗੱਲ ਤੋਂ ਮੁੱਕਰ ਕੇ ਦਿਖਾ ਦੇਣ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੇ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ ਕਿ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਬੰਨੇ ਭਾਈ ਜਸਵੀਰ ਸਿੰਘ ਰੋਡੇ ਤੇ ਤੀਜੇ ਜਿਹੜੇ ਪਤਾ ਨਹੀਂ ਕਿਹੜੇ ਦੇਸ਼ 'ਚ ਬੈਠੇ ਸੀ, ਤੇ ਉਹਨਾਂ ਦਾ ਨਾਂ ਨਹੀਂ ਲੈਣਾ। ਹਾਂਜੀ, ਗੱਲਾਂ ਹੁੰਦੀਆਂ ਰਹੀਆਂ, ਦਿੱਲੀ ਦੀਆਂ ਗੱਲਾਂ। ਭਾਈ ਸਾਹਿਬ ਨੇ ਬਚਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਕਿਹਾ ਕਿ ਤੁਸੀਂ ਬਚਾ ਸਕਦੇ ਜੀ, ਤੁਸੀਂ ਰੱਖ
ਸਕਦੇ ਜੀ। ਹਾਂਜੀ,
ਉਹਨਾਂ ਨੇ ਪੇਸ਼ ਕਰਵਾਇਆ ਤੇ ਪੇਸ਼ ਕੌਣ ਹੁੰਦੇ ਆ? ਹਾਂਜੀ, ਬਹਾਦਰ ਹੁੰਦੇ ਆ। ਹਾਂਜੀ, ਸਮਰਪਣ ਕੌਣ ਕਰਦੇ ਹੁੰਦੇ ਆ? ਜਿਹੜੇ ਬਹਾਦਰ ਹੁੰਦੇ ਆ। ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ, ਸਾਡੇ ਮੂੰਹ ਬਣਾਉਂਦੇ ਜੇ। ਹਾਂਜੀ, ਇਹਨਾਂ ਗੱਲਾਂ 'ਚ ਨਾ ਪਾਓ, ਕੁਛ ਨਹੀਂ ਪਿਆ, ਸਿੱਧੀ ਗੱਲ ਹੈ। ਬੰਦਿਆਂ ਤੋਂ ਲੜਾਈ ਲੜੋ, ਇਲੈਕਸ਼ਨ ਲੜੋ। ਔਰ ਮੈਂ ਇੱਕ ਕਹਿ ਦੂੰਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਹੈ, ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ ਪੰਜਾਬ 'ਚ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਈ ਹੈ। ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ, ਜਿਨ੍ਹਾਂ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਿਹਾਈ ਨਹੀਂ ਸੀ। ਤੁਸੀਂ ਗੱਲਾਂ ਕਰਦੇ ਜੀ ਹੁਣ ਪੰਥਕ ਹੈ। ਕਦੀ ਤੁਸੀਂ ਮੂੰਹ ਚੁੱਕ ਕੇ ਕੈਪਟਨ ਅਮਰਿੰਦਰ ਸਿੰਘ ਦੇ ਮਗਰ ਭੱਜ ਉੱਠਦੇ ਜੇ, ਕਦੀ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ, ਤੇ ਕਦੀ ਤੁਸੀਂ ਹੁਣ ਇੱਧਰ ਨੂੰ। ਯਾਰ ਬਾਕੀ ਦਾ ਕੋਈ ਦੇਖਿਆ ਹੀ ਨਹੀਂ। 28 ਸਾਲਾਂ ਬਾਅਦ ਵਿਚਾਰਾ ਰਿਹਾ ਹੋਇਆ, ਪੱਕੀ ਜ਼ਮਾਨਤ ਤੇ ਭਾਈ ਗੁਰਮੀਤ ਸਿੰਘ ਅਜੋਧਿਆ ਤੇ 9 ਮਹੀਨਿਆਂ ਬਾਅਦ ਉਹਦੀ ਜ਼ਮਾਨਤ ਰੱਦ ਕਰਕੇ ਫਿਰ ਉਹਨੂੰ ਜੇਲ੍ਹ ਭੇਜਤਾ। ਕਿਉਂ ਕੀਤਾ?
29 ਸਾਲਾਂ ਤੋਂ ਫਾਂਸੀ ਦੇ ਧੱਕੇ ਤੱਕ ਕਿਸੇ ਨੂੰ ਚੇਤਾ ਹੈ? ਭਾਈ ਹਵਾਰੇ ਵਰਗੇ ਕਿੰਨੇ ਕੁ ਉਹਨਾਂ ਦੀਆਂ ਜਿਹੜੀ ਫੋਨ ਦੀਆਂ ਕਾਲ ਰਿਕਾਰਡਿੰਗ ਆਉਂਦੀਆਂ, ਕਿੰਨੇ ਕੁ ਉਹਨਾਂ ਦੇ ਵਾਇਸ ਮੈਸੇਜ ਆਉਂਦੇ ਆ, ਕਿਹੜਾ ਉਹਨਾਂ ਨੂੰ ਆਈਫੋਨ ਦਿੱਤਾ ਹੈ, ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉੱਥੇ ਜੇਲ੍ਹ ਦੇ ਵਿੱਚ? ਜਿਨ੍ਹਾਂ ਜਿਨ੍ਹਾਂ ਨੇ ਕੱਟੀਆਂ ਹੈ ਨਾ, ਹਾਂਜੀ, ਚੂਹੇ ਦੀ ਖੁੱਡ 'ਚ ਵੀ ਹਵਾ ਚੱਲ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਹਵਾ ਨਹੀਂ ਜਾਣ ਦਿੰਦੇ, ਜਿੱਥੇ ਜਿਹੋ ਜਿਹੇ ਹਾਲਾਤਾਂ ਸਾਨੂੰ ਰੱਖਿਆ ਸੀਗਾ। ਹਾਂਜੀ, ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਇੰਟਰੋਗੇਸ਼ਨਾਂ ਝੱਲੀਆਂ। ਆਓ ਫਿਰ ਮੈਂ ਸੱਦਾ ਦੇਣਾ ਆ, ਹੁਣ ਜੇ ਇਸ ਤਰ੍ਹਾਂ ਹੀ ਖੇਡਣਾ ਤੇ ਇਸ ਤਰ੍ਹਾਂ ਹੀ ਖੇਡ ਲਈਏ। ਇਹ ਵਿਰਸਾ ਵਲਟੋਹਾ ਆਇਆ, ਹਾਂਜੀ, ਬਾਬੇ ਜਰਨੈਲ ਸਿੰਘ ਦਾ ਜੂਠਾ ਖਾਧਾ ਆ, ਉਹਦਾ ਥਾਪੜਾ ਲਿਆ ਹੈ, ਉਹਦਾ ਪਿਆਰ ਲਿਆ ਹੈ। ਮੈਂ ਕੌਮ ਨਾਲ ਧੋਖਾ ਨਹੀਂ ਹੋਣ ਦਊਂਗਾ, ਆਪ ਦਾ ਹੋਕਾ ਦਊਂਗਾ ਤੇ ਧੋਖਾ ਜੇ ਬਾਜੋ, ਹਾਂਜੀ, ਬਾਜੋ ਜੇ ਬਚ ਸਕਦੇ ਜੇ। 2 ਸਾਲ ਪਹਿਲਾਂ ਯਾਰ ਤੁਸੀਂ ਆਪ ਕਿਸ ਤਰ੍ਹਾਂ ਦੇ ਸੀ, ਤੁਹਾਡਾ ਸਰੂਪ ਕਿਸ ਤਰ੍ਹਾਂ ਦਾ ਸੀ,
ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ, ਹਾਂਜੀ, ਤੁਸੀਂ ਅੱਜ ਕਹਿੰਦੇ ਜੇ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ। ਇਸ ਤਰ੍ਹਾਂ ਸਿੱਖੀ ਬਚਦੀ ਹੈ? ਇਸ ਤਰ੍ਹਾਂ ਸਿੱਖੀ ਬਚਦੀ ਹੈ? ਕਿਹੜਾ ਕਾਨੂੰਨ ਹੈ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਯਮ ਹੈ ਕਿ ਚੋਣ ਜਿਤਾਓ ਜੀ, ਬਾਹਰ ਕਢਾਓ ਜੀ? ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਜੀ? ਹਾਂਜੀ, ਕੋਈ ਕਾਨੂੰਨ ਨਹੀਂ। ਜੇ ਅਜਿਹਾ ਕਾਨੂੰਨ ਹੈ ਤੇ ਫਿਰ ਕੇਜਰੀਵਾਲ ਤੇ ਹੇਮੰਤ ਸੋਰੇਨ ਦੋ ਮੁੱਖ ਮੰਤਰੀ ਫੜ ਕੇ ਅੰਦਰ ਕਿਉਂ ਦਿੱਤੇ ਹੈ? ਹਾਂਜੀ, ਪ੍ਰਧਾਨ ਮੰਤਰੀ ਤੋਂ ਬਾਅਦ ਅਹੁਦਾ ਹੀ ਉਹਨਾਂ ਦਾ ਹੈ, ਉਹ ਵੀ ਚੁਣੇ ਹੋਏ ਆ। ਪਰ ਮੈਂ ਇਹਨਾਂ ਗੱਲਾਂ 'ਚ ਲੰਮੀਆਂ 'ਚ ਨਹੀਂ ਪੈਣਾ ਚਾਹੁੰਦਾ, ਮੇਰੇ ਕੋਲ ਕਹਿਣ ਲਈ ਬਹੁਤ ਕੁਝ ਹੈ। ਮੈਂ ਫੇਰ ਸੱਦਾ ਦੇਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨਿਮਰਤਾ ਸਹਿਤ, ਮੇਰੇ ਵੱਡੇ ਭਾਜੀ ਨੇ ਤੇ ਵੱਡੀ ਭੈਣ ਹੈ, ਉਹਨਾਂ ਦੇ ਮਾਤਾ ਪਿਤਾ ਜੀ ਔਰ ਸਮੁੱਚੇ ਪਰਿਵਾਰ ਨੂੰ ਔਰ ਉਹਨਾਂ ਦੀ ਟੀਮ ਨੂੰ, ਦੁਨੀਆ ਦੇ ਕੋਨੇ 'ਚ ਜਿਹਨੂੰ ਮਰਜ਼ੀ ਲਿਆਉਣਾ ਮੇਰੇ ਸਾਹਮਣੇ ਬਿਠਾ ਲਓ। ਇੱਕ ਤੁਸੀਂ, ਇੱਕ ਮੈਂ ਤੇ ਇੱਕ ਟੀਵੀ ਤੇ ਇੱਕ ਕਮਰਾ, ਉੱਥੇ ਅੰਦਰ ਬਹਿ ਕੇ ਆਪਾਂ ਡਿਬੇਟ ਕਰਾਂਗੇ, ਲੋਕ ਦੇਖਣਗੇ, ਲੋਕ ਆਪੇ ਨਿਰਣਾ ਕਰ ਲੈਣਗੇ। ਜੇ ਮੈਨੂੰ ਤੁਸੀਂ ਉੱਥੇ ਵੀ ਝੂਠਿਆਂ ਪਾ ਦਿਓ, ਮੈਦਾਨ ਛੱਡ ਕੇ ਪਾਸੇ ਹੋ ਜਾਊਂਗਾ ਕਦੀ। ਹਾਂਜੀ, ਅਸੀਂ ਤੇ ਯਾਰ ਹੋਰ ਹੀ ਸੋਚ ਦੇ ਲੋਕ ਐ, ਨਾ ਕਰੋ ਇਸ ਤਰ੍ਹਾਂ। ਤੇ ਮੈਂ ਵੀ ਕਹੂੰਗਾ ਨੌਜਵਾਨਾਂ ਨੂੰ, ਨੌਜਵਾਨੋ, ਸਹੀ ਰਸਤਾ ਅਪਣਾਓ, ਪਛਤਾਉਣ ਦਾ ਬਾਅਦ ਚ ਕੋਈ ਫਾਇਦਾ ਨਹੀਂ ਹੁੰਦਾ। ਹਾਂਜੀ, ਕਦੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾ ਕੇ ਫਿਰ ਕਹਿੰਦੇ ਜੀ ਪਛਤਾਏ ਹੈ ਜੀ, ਕਦੀ ਤੁਸੀਂ ਕੇਜਰੀਵਾਲ ਦੀ ਬਣਾ ਕੇ ਐ ਸਾਰੇ ਉਹਦੇ ਮਗਰ ਲੱਗ ਕੇ, ਹਾਂਜੀ, ਕਰਕੇ ਤੇ ਫਿਰ ਤੁਸੀਂ ਪਛਤਾਏ। ਹੁਣ ਇਹ ਧੋਖਾ ਜੇ ਤੁਹਾਡੇ ਨਾਲ, ਕੌਮ ਨਾਲ ਧੋਖਾ ਜੇ। ਕਦੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਜੇ। ਮੇਰੀ ਵੱਲੋਂ ਮੈਨੂੰ ਵੋਟ ਪਾਇਆ ਜੇ ਨਾ ਪਾਇਆ ਜੇ, ਪਰ ਘੱਟੋ ਘੱਟ ਅਸਲੀਅਤ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਜੇ। ਆਰਐਸਐਸ ਅਨਾਉਂਸ ਕਰੇ ਯਾਰ, ਆਰਐਸਐਸ ਉਮੀਦਵਾਰ ਐਲਾਨ ਕਰੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਹਾਂਜੀ, ਆਰਐਸਐਸ ਦਾ ਆਗੂ ਐਲਾਨ ਕਰੇ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਇਹ ਉਮੀਦਵਾਰ ਆ। ਕਮਾਲ ਹੋ ਗਈ ਯਾਰ, ਕਮਾਲ ਹੋ ਗਈ, ਕਿਹੜੇ ਢੱਠੇ ਖੂਹ ਜਾਵਾਂਗੇ ਯਾਰ। ਹਾਂਜੀ, ਮੈਂ ਨਹੀਂ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਆਰਐਸਐਸ ਹੈ, ਪਰ ਆਰਐਸਐਸ ਦਾ ਕੀ ਕਨੈਕਸ਼ਨ ਹੈ, ਉਹ ਤੇ ਕੌਮ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਨਾ। ਤੇ ਕਰਦੇ ਹੋ ਤੁਸੀਂ ਹੀ ਕਰਨਾ ਹੈ। ਜੇ ਉਹ ਆਰਐਸਐਸ ਦਾ ਆਗੂ ਨਹੀਂ, ਮੈਂ ਡਾਕੂਮੈਂਟ ਦੇਣਾ, ਅੱਜ ਵੀ ਨੈਟ ਤੇ ਜਾ ਕੇ ਚੈੱਕ ਕਰ ਲਓ, ਉਹ ਆਰਐਸਐਸ ਦਾ ਮੈਂਬਰ ਹੈ, ਰਾਸ਼ਟਰੀ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ।
ਕਾਹਦੇ ਲਈ ਗੁੰਮਰਾਹ ਕਰਦੇ ਜੀ? ਇਸ ਕਰਕੇ ਮੈਂ ਨਿਮਰਤਾ ਸਹਿਤ ਸੱਦਾ ਦੇਣਾ, ਇਲੈਕਸ਼ਨ ਵੀ ਲੜਾਂਗੇ, ਡਟ ਕੇ ਲੜਾਂਗੇ। ਹਾਂਜੀ, ਤੇ ਨਾਲ ਮੈਂ ਸੱਦਾ ਦੇਣਾ ਆ ਕਿ ਸੰਗਤ ਨੂੰ ਹੁਣ ਤੋਂ ਹੀ ਸਪਸ਼ਟ ਹੋ ਜੇ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਹਾਂ, ਸੱਚ ਮੇਰੇ ਪੱਲੇ ਆ ਕਿ ਤੁਹਾਡੇ ਪੱਲੇ ਆ। ਇਲੈਕਸ਼ਨ ਲੜ ਲਿਆ ਜੇ ਤੁਸੀਂ, ਜੰਮ ਜੰਮ ਕੇ ਲੜ ਲਿਆ ਜੇ, ਭਾਵੇਂ ਤੁਸੀਂ ਝੂਠੇ ਵੀ ਪੈ ਜਾਓ। ਹਾਂਜੀ, ਪਰ ਆਓ ਇੱਕ ਰਨ ਉਤਾਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।